ਲਓ ਜੀ, ਚੱਲੇ ਨੇ ਬਾਈ ਹੋਣੀ ਜੀ। ਤੇ ਬਾਕੀ ਕਿਸੇ ਨੇ ਬਾਈ ਜੀ ਲੇਜ਼ਰ ਕਰਾਹ ਵਗੈਰਾ, ਆਪਣੇ ਕੋਲ TND ਦਾ ਲੇਜ਼ਰ ਕਰਾਹ ਹੁੰਦਾ ਜੀ, ਕਿਸੇ ਨੇ ਵੀ ਲੈਣਾ ਦੱਸਿਓ। ਸਿਸਟਮ ਵੀ TND ਦੀ, ਉਹ ਬਾਕਟ ਵੀ, ਸਾਰਾ ਸਿਸਟਮ ਕੁਛ TND ਦਾ ਹੁੰਦਾ ਆਪਣੇ ਕੋਲ। ਕਿਸੇ ਨੇ ਵੀ ਲੈਣਾ ਹੋਇਆ ਦੱਸਿਓ ਜਰੂਰ ਜੀ। ਤੇ ਲਿਫਟ ਥੋੜ੍ਹੀ ਜਿਹੀ। ਤੇ ਬਹੁਤ ਬਹੁਤ ਮੁਬਾਰਕਾਂ ਬਾਈ ਉਹਨਾਂ ਨੂੰ। ਓਕੇ ਬਾਈ ਜੀ, 9 ਫੁੱਟੇ Rotavator ਦੀ ਹੈ ਜੀ। ਅੱਜ ਐਤਵਾਰ ਵਾਲੇ ਦਿਨ ਕਰਿਆ sale. Hello, hi. <laughs> Bye bye bye. Okay ਜੀ। ਲਓ ਬਾਈ ਜੀ, ਆਪਾਂ ਆ ਗਏ ਦੁਕਾਨ ਤੇ। ਅੱਜ ਸੀਗਾ ਬਾਈ ਐਤਵਾਰ ਦਾ ਦਿਨ ਤੇ ਦੁਕਾਨਾਂ ਬੰਦ ਨੇ ਤੇ ਆਪਾਂ ਇੱਕ ਗੇਟ ਮੂਹਰੇ ਵਾਲਾ ਦਰਵਾਜ਼ਾ ਖੋਲ੍ਹਣਾ। ਉਹਦਾ ਕਾਰਨ ਇਹ ਹੈ ਕਿ ਇੱਕ ਮੇਰੇ ਕਿਸਾਨ ਵੀਰ ਨੂੰ Rotavator ਚਾਹੀਦਾ ਅੱਜੇ 9 ਫੁੱਟਾ। ਬੁਕਿੰਗ ਉਹਦੀ ਪਹਿਲਾਂ ਹੋਈ ਹੋਈ ਆ ਵੀਰ ਦੀ। ਤੇ ਕਿਉਂਕਿ ਵੀਰ ਇਕੱਲਾ ਜਣਾ ਬਾਈ ਕੰਮ ਕਰਨੇ ਵਾਲਾ, ਤੇ ਬਾਈ ਕਹਿੰਦਾ ਮੇਰੀ ਮਜਬੂਰੀ ਆ ਵੀ ਤੁਸੀਂ ਮੈਨੂੰ 9 ਫੁੱਟਾ ਹੁਣੇ ਦਿਓ ਐਤਵਾਰ ਵਾਲੇ ਦਿਨ। ਇਸ ਕਰਕੇ ਆਪਾਂ ਬਾਈ ਦੀ ਮਜਬੂਰੀ ਨੂੰ ਸਮਝਦੇ ਹੋਏ ਅੱਜ ਐਤਵਾਰ ਨੂੰ ਬਾਈ ਆਪਾਂ ਇੱਕੋ ਗੇਟ ਖੋਲ੍ਹਿਆ ਮੂਹਰੇ ਵਾਲਾ। ਤੇ ਬਾਈ ਹੋਣੀ ਆਉਣੇ ਵਾਲੇ ਆ, ਉਹਨਾਂ ਨੂੰ Rotavator ਦੇਣਾ ਬਾਈ ਉਹਨਾਂ ਨੂੰ, ਗਰਚਿਆਂ ਪਿੰਡ ਤੋਂ, ਰਾਹੋਂ ਕੋਲ ਤੋਂ। ਤੇ ਆਹ ਬਾਈ ਮਸ਼ੀਨ ਬਾਰੇ ਕਈ ਵੀਰ ਪੁੱਛਦੇ ਆ। ਇਹ ਬਾਈ 2 ਰੋ ਆਈ ਆ, ਨਵੀਂ ਮਸ਼ੀਨ ਆਈ ਆ ਸ਼ਕਤੀਮਾਨ ਕੰਪਨੀ ਦੀ। ਹਾਰਵੈਸਟਰ 2 ਰੋ ਆ ਜੀ, ਦੋ ਲਾਈਨਾਂ ਵੱਢਦੀ ਆ ਮੱਕੀ ਦੀਆਂ। ਨਵੀਂ ਮਸ਼ੀਨ ਆਈ ਆ ਸ਼ਕਤੀਮਾਨ ਦੀ ਜੀ। ਕਿਸੇ ਨੇ ਵੀ ਲੈਣੀ ਹੋਈ ਬਾਈ ਜੀ ਦੱਸ ਦਿਓ। ਤੇ ਡੈਮੋ ਤੇ ਬਹੁਤ ਚੱਲੀ ਆ, ਬਹੁਤ ਵਧੀਆ ਪਰਫਾਰਮੈਂਸ ਆ, ਐਨ ਸੋਧ ਕੇ ਮਸ਼ੀਨ ਬਣਾਈ ਗਈ ਆ ਜੀ 2 ਰੋ ਸ਼ਕਤੀਮਾਨ ਦੀ। ਕਿਸੇ ਨੇ ਵੀ ਲੈਣੀ ਹੋਈ ਦੱਸ ਦਿਓ ਬਾਈ। ਕਿਸੇ ਨੇ ਵੀ ਮਸ਼ੀਨ ਬਾਰੇ ਜਾਣਕਾਰੀ ਲੈਣੀ ਹੋਈ ਤਾਂ ਬਾਈ ਆਪਣੇ ਨਾਲ ਸੰਪਰਕ ਕਰ ਲਿਓ, ਨੰਬਰ ਆਪਣਾ ਵੀਡੀਓ ਦੇ ਥੱਲੇ ਚੱਲਦਾ। ਤੇ ਤੁਹਾਨੂੰ ਮਾਹਿਰ ਜਿਹੜੇ ਬੰਦੇ ਨੇ ਮਸ਼ੀਨਾਂ ਤੋਂ, ਉਹਨਾਂ ਦਾ ਆਪਾਂ ਨੰਬਰ ਦੇ ਦਾਂਗੇ, ਤੁਸੀਂ ਗੱਲ ਕਰ ਲਿਓ ਬਾਈ 2 ਰੋ ਮਸ਼ੀਨ ਬਾਰੇ। ਤੇ ਫਿਲਹਾਲ ਬਾਈ ਹੋਣੀ ਵੀ ਬਾਈ ਉੱਧਰ ਆਉਣੇ ਵਾਲੇ ਆ, Rotavator ਪਾਉਣਾ ਬਾਈ ਉਹਨਾਂ ਨੂੰ। ਤੇ ਮਾਲ ਆ ਆਪਣੇ ਕੋਲ ਕਾਫੀ ਨਵਾਂ ਆਇਆ ਪਿਆ ਜੀ। ਆ Rotavator ਸਾਰੇ ਆ ਵੀ ਨਵੇਂ ਆਏ ਨੇ। ਤੇ ਬਾਕੀ ਕਿਸੇ ਨੂੰ ਬਾਈ ਸ਼ਕਤੀਮਾਨ ਦਾ Rotavator ਚਾਹੀਦਾ ਹੋਇਆ ਦੱਸ ਦਿਓ, ਬਲੇਡ ਬਲੂਡ ਇਹਦੇ ਨਵੇਂ ਪਾ ਕੇ ਦਵਾਂਗੇ, ਸਰਵਿਸ ਕਰਕੇ ਦਵਾਂਗੇ, ਤੇਲ ਤੂਲ ਸਾਰਾ ਕੁਝ ਚੈੱਕ ਕਰਕੇ ਦਵਾਂਗੇ ਬਾਈ ਜੀ। ਲਓ ਬਾਈ ਜੀ, ਦੁਕਾਨ ਅੱਜ ਬੰਦ ਆ ਜੀ। ਅੱਜ ਹੈਗਾ ਬਾਈ ਜੀ ਦਿਨ ਐਤਵਾਰ ਦਾ ਤੇ ਦੁਕਾਨ ਆਪਾਂ ਵਧਾਈ ਹੋਈ, ਇੱਕੋ ਗੇਟ ਖੋਲ੍ਹਿਆ ਆ ਸਾਹਮਣੇ ਵਾਲਾ, ਕਿਉਂਕਿ ਆ ਬਾਈ ਉਹਨਾਂ ਨੇ ਜੀ 9 ਫੁੱਟਾ Rotavator ਲਿਆ ਸੀਗਾ ਨਵਾਂ। ਤੇ ਬਾਈ ਹੋਣੀ ਸੀਗੇ ਰਾਹੋਂ ਕੋਲ ਪਿੰਡ ਪੈਂਦਾ ਬਾਈ ਉਹਨਾਂ ਦਾ ਗਰਚਾ, ਨਵਾਂ ਸ਼ਹਿਰ ਜ਼ਿਲ੍ਹਾ, ਉੱਥੋਂ ਆਏ ਸੀ ਬਾਈ ਹੋਣੀ। ਤੇ ਬਾਈ ਹੋਣੀ ਕਹਿੰਦੇ ਵੀ ਅੱਜ ਅਸੀਂ ਮਾੜੇ ਫ੍ਰੀ ਆ ਤੇ ਸਾਨੂੰ ਥੋੜ੍ਹਾ ਜਿਹਾ ਕੰਮ ਵੀ ਆ, ਵੀ ਅੱਜ ਐਤਵਾਰ ਨੂੰ ਸਾਨੂੰ Rotavator ਦੇ ਦਿਓ। ਬਸ ਰੋਕ ਲਓ ਜੀ, ਉਰੇ ਰੱਖ ਲਓ।
ਇਸ ਕਰਕੇ ਬਾਈ ਜੀ ਐਤਵਾਰ ਨੂੰ ਬਾਈ ਉਹਨਾਂ ਨੂੰ Rotavator ਦੇਣ ਲੱਗੇ ਆ। ਤੇ ਫੀਤਾ ਚੱਕ ਕੇ ਲਿਆਈਏ ਜੀ ਆਪਾਂ, ਆਹੀ ਗੇਟ ਖੋਲ੍ਹਿਆ ਹੋਇਆ ਅੱਜ ਇੱਧਰ ਵਾਲਾ ਮੇਨ। ਸ਼ਾਫਟ ਸ਼ੂਫਟ ਮਿਣੀ ਹੈ ਬਾਈ ਉਹਨਾਂ ਦੀ, ਬਾਕੀ ਤਾਂ ਸਾਰਾ ਬੰਦ ਆ, ਹਨੇਰਾ ਹੋਇਆ ਪਿਆ। ਸ਼ਾਫਟ ਮਿਣ ਕੇ ਫਿਰ ਬਾਈ ਉਹਨਾਂ ਨੂੰ ਤੋਰੀਏ। ਕਿਉਂ ਲਓ ਜੀ, ਤਿਆਰ ਬਰ ਤਿਆਰ ਕਰਤਾ Rotavator 9 ਫੁੱਟਾ ਤੇ ਟੌਪ ਮਾਡਲ ਜੀ। ਤੇ ਸ਼ਾਫਟ ਸ਼ੂਫਟ ਵੀ ਪਾ ਕੇ ਐਨ ਖੜਾਤਾ Rotavator, ਮਿਣ ਕੇ ਸ਼ਾਫਟ ਪਾਈ ਆ। ਤੇ ਬਾਈ ਸ਼ਾਫਟ ਕੀ, ਕਈ ਵੀਰ ਪੁੱਛਦੇ ਸੀਗੇ ਵੀ ਮਿਣ ਕੇ ਸ਼ਾਫਟ ਪਾਉਣ ਦਾ ਮਤਲਬ ਕਾਰਨ ਕੀ ਆ। ਬਾਈ ਜੀ, ਇਹ ਸ਼ਾਫਟ ਵੱਡੀ ਹੁੰਦੀ ਆ, ਮਿਣ ਕੇ ਪਾਉਣੀ ਪੈਂਦੀ ਆ। ਜੇ ਇਹ ਸ਼ਾਫਟ ਵੱਡੀ ਹੋ ਜਾਵੇ, ਕਿਉਂਕਿ ਉਰੇ ਵੀ ਇੱਕ ਟੱਕ ਹੁੰਦਾ ਤੇ ਉਰੇ ਵੀ ਇੱਕ ਟੱਕ ਹੁੰਦਾ, ਇਹਨੇ ਵੀ ਸ਼ਾਫਟ ਰੋਕ ਲੈਣੀ ਆ ਇੱਧਰੋਂ, ਇਹਨੇ ਵੀ ਰੋਕ ਲੈਣੀ ਆ। ਆਪਾਂ ਆਹ ਟਾਪ ਲਿੰਕ ਖੋਲ੍ਹ ਕੇ ਇਹਨੂੰ ਲਿਫਟ ਚੱਕ ਕੇ ਸ਼ਾਫਟ ਪਾ ਤਾਂ ਲੈਂਦੇ ਆ, ਪਰ ਬਾਈ ਜਦੋਂ ਇਹਨੂੰ Rotavator ਲੱਗਦਾ ਜਾਂ ਥੱਲੇ ਕਰਦੇ ਆ, ਆਹ ਸ਼ਾਫਟ ਇੱਕ ਦੂਜੇ 'ਚ ਭਿੜਦੀ ਆ, ਜਾਂ ਟਰੈਕਟਰ ਦਾ ਗੁੱਲਾ ਤੋੜੂਗੀ ਜਾਂ Rotavator ਦਾ ਗੁੱਲਾ ਤੋੜੂਗੀ ਜਾਂ ਊਂ ਨੁਕਸਾਨ ਕਰੂਗੀ ਕੋਈ। ਇਸ ਕਰਕੇ ਬਾਈ ਜੀ ਸ਼ਾਫਟ ਪਾਉਣੀ ਆ ਤਾਂ ਸ਼ਾਫਟ ਜੇ ਮਿਣ ਕੇ ਵੱਢਣੀ ਆ ਤਾਂ ਟਰੈਕਟਰ ਨੂੰ Rotavator ਨਾਲ ਪਾਓ, ਟੌਪ ਲਿੰਕ ਪਾਓ, Rotavator ਬਰਾਬਰ ਖੜਾ ਕੇ ਤੇ ਆਹ ਟੱਕ ਇੱਥੋਂ ਤੇ Rotavator ਦੇ ਟੱਕ ਤੋਂ ਇਹ ਆਪਾਂ ਟੋਟਲ ਮਿਣ ਲੈਣਾ ਕਿੰਨਾ ਹੋਇਆ। ਮੰਨ ਲਓ ਜੇ 30 ਹੋਇਆ ਤਾਂ ਉਹ ਤੋਂ 1 ਇੰਚ ਘੱਟ ਵੱਢ ਦੇਣੀ ਆ, ਮਤਲਬ 29 ਇੰਚ ਦੀ ਸ਼ਾਫਟ ਕਰ ਲੈਣੀ ਆ। ਸ਼ਾਫਟ 29 ਇੰਚ ਕਿੱਥੋਂ ਹੋਣੀ ਚਾਹੀਦੀ ਆ? ਆਹ ਲੌਕ ਤੋਂ ਤੇ ਉਹ ਪਰਲੇ ਲੌਕ ਤੱਕ ਇਹ 29 ਇੰਚ ਸ਼ਾਫਟ ਹੋਣੀ ਚਾਹੀਦੀ ਆ, ਤਾਂ ਤੁਹਾਡਾ ਸਹੀ ਚੱਲੂਗਾ ਜੀ। ਇਹ ਸ਼ਾਫਟ ਬਾਰੇ ਵੀ ਕਈ ਵੀਰ ਪੁੱਛਦੇ ਸੀਗੇ। ਤੇ ਬਾਕੀ 969 ਟਰੈਕਟਰ ਆ ਜੀ, 2 ਵੀਲ 5 ਸਟਾਰ। ਤੇ ਕੱਲ੍ਹ ਨੂੰ ਤੁਹਾਨੂੰ ਇਹ ਚੱਲਦਾ ਵੀ ਦਿਖਾਵਾਂਗੇ। ਕੱਲ੍ਹ ਨੂੰ ਬਾਈ ਉਹਨਾਂ ਦੇ ਬਾਈ ਜੀ ਖੇਤ ਦੇ ਵਿੱਚ ਜਾ ਕੇ ਆਪਾਂ ਚਲਾ ਕੇ ਆਵਾਂਗੇ ਇਸੇ ਟਰੈਕਟਰ ਤੇ। ਤੁਹਾਨੂੰ ਦੱਸਾਂਗੇ ਵੀ ਕਿਹੜੇ ਗੇਅਰ 'ਚ ਚੱਲਦਾ, ਕਿੰਨੇ ਚੱਕਰ ਤੋੜਦਾ, ਕਿਵੇਂ Rotavator ਦੀ ਸੈਟਿੰਗ ਕਰਨੀ ਆ। ਤੇ 969 ਬਾਰੇ ਖਾਸ ਜਾਣਕਾਰੀ ਇਹ ਦਵਾਂਗੇ ਵੀ 969 ਕਿੰਨੇ ਨੰਬਰ ਗੇਅਰ ਤੇ ਚੱਲਦਾ, 9 ਫੁੱਟਾ Rotavator ਦੇ ਵਿੱਚ ਗੇਅਰ ਕਿਹੜਾ ਪਾਇਆ ਹੋਇਆ ਤੇ ਕਿਵੇਂ ਇਹ ਰੈਲਾ ਚੱਲਦਾ, ਸਾਰਾ ਤੁਹਾਨੂੰ ਕਿਵੇਂ ਗੇੜੇ ਮਤਲਬ ਉਹ ਕਰਦੇ ਆ, ਸੈੱਟ ਕਰਦੇ ਆ ਤੇ ਫੱਟਾ ਕਿਵੇਂ ਲੋਡ ਕਰਨਾ, ਦਬਾਓ ਤੇ ਬਾਕੀ ਸਾਰੀ ਜਾਣਕਾਰੀ ਬਾਈ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਦੇਵਾਂਗੇ। ਤੇ ਫਿਲਹਾਲ ਤਾਂ ਅੱਜ ਐਤਵਾਰ ਕਰਕੇ ਆਪਾਂ ਤੋਂ ਜਾ ਨਹੀਂ ਹੁੰਦਾ, ਕਿਉਂਕਿ ਆਪਾਂ 21 ਗੇਟ ਦਰਵਾਜ਼ਾ ਅੱਜ ਖੋਲ੍ਹਿਆ ਆ। ਅਸੀਂ ਵੀ ਬਾਈ ਅੱਜ ਛੁੱਟੀ ਸੀਗੀ ਤੇ ਬਾਈ ਹੋਣੀ ਵੀ ਬਾਈ ਬਹੁਤ ਬਿਜੀ ਸੀ। ਇਕੱਲਾ ਵੀਰ ਆ ਬਾਈ, ਕਿਸਾਨ ਵੀਰ ਇਹ, ਤੇ ਇਕੱਲਾ ਹੀ ਵਿਚਾਰਾ ਕੰਮ ਕਰਦਾ ਹਨਾ ਸਾਰਾ। ਇਸ ਕਰਕੇ ਬਾਈ ਕਹਿੰਦਾ ਜੇ ਅੱਜ ਤੁਸੀਂ ਆ ਜਾਵੋ, ਅੱਜ ਮੈਂ ਵਿਹਲਾ। ਤੇ ਮੈਂ ਬਾਈ ਨੂੰ ਕਿਹਾ ਵੀ ਚਲੋ ਤੁਸੀਂ ਬਾਈ ਆ ਜਾਓ ਟਰੈਕਟਰ ਲੈ ਕੇ, ਤੇ ਅਸੀਂ ਤੁਹਾਨੂੰ ਅੱਜ Rotavator ਦੇ ਦਾਂਗੇ ਆ ਕੇ, ਕੋਈ ਚੱਕਰ ਨਹੀਂ। ਤੇ ਬਾਈ ਹੋਣੀ ਆਏ ਆ ਗਰਚਿਆਂ ਤੋਂ, ਰਾਹੋਂ ਕੋਲ ਪਿੰਡ ਪੈਂਦਾ ਬਾਈ ਉਹਨਾਂ ਦਾ ਗਰਚਾਂ, ਉੱਥੋਂ ਆਏ ਨੇ ਤੇ 9 ਫੁੱਟਾ Rotavator ਲੈ ਕੇ ਚੱਲੇ ਨੇ। ਬਾਕੀ ਹੁਣ ਕੱਲ੍ਹ ਨੂੰ ਇਹਦੀ ਕੀ ਪਰਫਾਰਮੈਂਸ ਆ ਖੇਤਾਂ 'ਚ ਚਲਾ ਕੇ ਦਿਖਾਵਾਂਗੇ। ਤੇ ਬਾਈ ਹੋਣੀ ਪੁੱਛਦੇ ਸੀਗੇ ਵੀ Rotavator ਤੁਹਾਡਾ ਟੋਟਲ 9 ਫੁੱਟ ਆ, ਕਈ ਵੀਰਾਂ ਦੇ ਫੋਨ ਵੀ ਆਏ ਨੇ, ਫੋਨ ਕਰਕੇ ਬਾਈ ਉਹਨਾਂ ਨੇ ਪੁੱਛਿਆ ਵੀ ਜਿਹੜਾ ਸ਼ਕਤੀਮਾਨ ਦਾ Rotavator ਆ, ਉਹ ਟੋਟਲ 9 ਫੁੱਟ ਆ, ਮਤਲਬ ਉਹ ਗੇਅਰ ਤੋਂ ਲੈ ਕੇ ਇੱਧਰਲੀ ਪਲੇਟ ਤੱਕ 9 ਫੁੱਟ ਆ। ਤੇ ਅੱਜ ਆਪਾਂ ਤੁਹਾਨੂੰ ਦੱਸ ਦਿੰਨੇ ਆ, ਪਹਿਲਾਂ ਵੀ ਦੱਸਿਆ, ਅੱਜ ਫੇਰ ਦੱਸ ਦਿੰਨੇ ਆ। ਤੇ 9 ਫੁੱਟਾ Rotavator ਆ ਖੜਾ, 9 ਫੁੱਟਾ Rotavator, ਉਹ ਵੀ 9 ਫੁੱਟ ਆ ਤੇ ਆਹ 9 ਫੁੱਟ ਆ, ਇਹ ਸਾਹਮਣੇ ਦੱਸ ਦਿੰਨਾ। ਤੇ ਬਾਈ ਇਹ ਜਿਹੜਾ Rotavator ਆ ਨਾ ਸਾਡਾ 9 ਫੁੱਟ ਤੋਂ ਉੱਤੇ ਆ ਸ਼ਕਤੀਮਾਨ ਦਾ। ਜਿਹੜਾ 9 ਫੁੱਟਾ Rotavator ਆ, 9 ਫੁੱਟ ਤੋਂ ਉੱਤੇ ਆ। 9 ਫੁੱਟ ਤੋਂ ਉੱਤੇ ਇਹਦੀ ਵਰਕਿੰਗ ਏ ਵਰਕਿੰਗ ਆ। ਮਤਲਬ ਜਿਹੜੀ ਆਹ ਪਲੇਟ ਆ, ਆਹ ਚੀਜ਼ ਆ ਜਿਹੜੀ ਜਿੱਥੇ ਬਲੇਡ ਚੱਲਦਾ ਆਹ ਵਾਲਾ ਆ, ਇੱਥੋਂ ਲੈ ਕੇ ਤੇ ਉਧਰਲੇ ਪਾਸੇ ਅੰਦਰ ਤੱਕ ਇਹਦੀ ਕੱਲੀ ਵਰਕਿੰਗ ਏ ਵਰਕਿੰਗ 9 ਫੁੱਟ 2 ਇੰਚ ਤੋਂ ਉੱਤੇ ਆ। 9 ਫੁੱਟ 2 ਇੰਚ ਤੋਂ ਉੱਤੇ ਇਹਦੀ ਕੱਲੀ ਵਰਕਿੰਗ ਏ ਵਰਕਿੰਗ ਆ। ਬਾਕੀ ਟੋਟਲ Rotavator ਤਾਂ 9 ਫੁੱਟ ਤੋਂ ਬਹੁਤ ਉੱਤੇ ਚਲੇ ਜਾਂਦਾ ਵਾ ਜੀ। 9.5 ਫੁੱਟ ਤੁਸੀਂ ਕਹਿ ਲਓ ਇਹਨੂੰ। ਜਿਹੜਾ ਸ਼ਕਤੀਮਾਨ ਦਾ Rotavator ਆ, ਇਹਦੀ ਵਰਕਿੰਗ 9 ਫੁੱਟ ਤੋਂ ਉੱਤੇ ਆ ਜੀ। ਕਈ ਵੀਰਾਂ ਨੇ ਮੈਨੂੰ ਫੋਨ ਕਰਕੇ ਪੁੱਛਿਆ ਸੀਗਾ ਵੀ Rotavator ਪੂਰਾ 9 ਫੁੱਟ ਆ, ਫਿਰ ਤਾਂ ਵਰਕਿੰਗ ਘੱਟ ਕਰੂਗਾ, 9 ਤੋਂ ਥੱਲੇ ਕਰੂਗਾ, 8 ਫੁੱਟ 10-11 ਇੰਚ ਕਰੂਗਾ। ਪਰ ਜਿਹੜਾ ਸ਼ਕਤੀਮਾਨ ਦਾ 9 ਫੁੱਟਾ Rotavator ਆ, ਇਹ 9 ਫੁੱਟ 2 ਇੰਚ ਦੇ ਵਿੱਚ ਕੰਮ ਕਰਦਾ। ਬਾਕੀ Rotavator ਐਕਸਟਰਾ 9 ਫੁੱਟ ਤੋਂ ਉੱਤੇ Rotavator ਆ। ਵਰਕਿੰਗ ਏ ਵਰਕਿੰਗ 9 ਫੁੱਟ ਤੋਂ ਉੱਤੇ ਆ, 9 ਫੁੱਟ 2 ਇੰਚ, ਬਾਕੀ 9 ਫੁੱਟ 6-7 ਇੰਚ ਹੋ ਜਾਂਦਾ ਹੋਣਾ ਗੇਅਰ ਸਣੇ ਜੀ। ਤੇ ਬਾਕੀ ਹੁਣ ਮੁਬਾਰਕਾਂ ਬਾਈ ਨੂੰ ਬਹੁਤ ਬਹੁਤ Rotavator ਦੀਆਂ। ਤੇ ਕੱਲ੍ਹ ਨੂੰ ਇਹਦੀ ਵੀਡੀਓ ਦਿਖਾਵਾਂਗੇ ਵੀ ਕਿੰਨਵੇਂ ਗੇਅਰ 'ਚ ਕਿਵੇਂ ਕਿੰਨੇ ਚੱਕਰ ਤੋੜਦਾ, ਸਾਰਾ ਕੁਝ ਬਾਈ ਆਪਾਂ ਕੀ ਪਰਫਾਰਮੈਂਸ ਆ Rotavator ਦੀ, ਸਾਰੀ ਕਿਸਾਨ ਵੀਰ ਤੋਂ ਵੀ ਕੱਲ੍ਹ ਨੂੰ ਜਾਣਕਾਰੀ ਲਵਾਂਗੇ ਵੀ ਕਿੱਦਾਂ ਦਾ ਬਾਈ ਤੁਹਾਡੇ Rotavator ਚੱਲਿਆ ਤੇ Rotavator ਕਿਹੜੀ ਗਰਾਰੀ ਤੇ ਸਹੀ ਚੱਲਿਆ। 969 ਮਾਡਲ ਵੀ ਦੱਸਾਂਗੇ ਕਿਹੜਾ, 969 5 ਸਟਾਰ ਆ, ਕਿਹੜੀ ਗਰਾਰੀ ਤੇ ਸਹੀ ਚੱਲਿਆ, ਉਹ ਵੀ ਬਾਈ ਸਾਰੀ ਜਾਣਕਾਰੀ ਦਵਾਂਗੇ। ਇਸ ਕਰਕੇ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਐਦਾਂ ਹੀ ਵੱਧ ਤੋਂ ਵੱਧ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਹਾਜ਼ਰ ਤੁਹਾਡੇ ਲਈ ਹੁੰਦੇ ਰਹਿੰਦੇ ਆ। ਸੈਕਿੰਡ ਹੈਂਡ ਜਿਹੜਾ Rotavator ਆ, ਕੋਈ ਵੀ ਇੰਪਲੀਮੈਂਟ ਆ, ਟਰੈਕਟਰ, ਸਾਰੀਆਂ ਬਾਈ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ ਤੁਹਾਡੇ YouTube ਦੇ ਉੱਤੇ ਆਪਣੇ ਤੇ। ਤੇ ਇਸ ਕਰਕੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ। ਤੇ ਹੁਣ ਬਾਈ ਆਪਾਂ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।